ਦਾ ਸੁਨੇਹਾ ਕਿਹੜੇ ਕਿਹੜੇ ਭੇਜੇ ਨੇ, ਮੈਂ ਤਿੰਨਾਂ ਕੁ ਦਾ ਨਾਂ ਲਵਾਂ, ਟਾਈਮ ਤੁਹਾਡੇ ਕੋਲ ਥੋੜ੍ਹਾ ਹੈ। ਟੀਵੀ ਤੇ ਨਾਟਕ ਲੱਗਾ ਹੋਵੇ ਨਾ, ਤੇ ਬੀਬੀਆਂ ਆਂਹਦੀਆਂ, ਥੋੜ੍ਹਾ ਜਿਹਾ ਜੇਰਾ ਕਰ ਲਓ, ਲੰਘ ਨਾ ਜਾਵੇ। ਪਰ ਇਹ ਨਾਟਕ ਤੁਸੀਂ ਬਚਿੱਤਰ ਨਾਟਕ ਨੂੰ ਕਿਤੇ ਵੇਖੋ ਤੇ ਸੁਣੋ। ਅੱਜ ਇੰਨੇ ਕੁ ਟਾਈਮ 'ਚ ਕਥਾ ਨਹੀਂ ਪੂਰੀ ਹੋਣੀ, ਪਰ ਕਿਤੇ ਮਹੀਨਾ ਕਿਤੇ ਲੱਗੇ ਤੇ ਤਾਂ ਆ। ਵਾਹ ਜੀ ਵਾਹ, ਖੈਰ ਹੈ ਸਰਦਾਰਾਂ ਦੀ। ਗੁਰੂ ਸਾਹਿਬ ਕਹਿੰਦੇ ਨੇ, ਮੈਨੂੰ ਸਮਝਾਇਆ, ਪੁੰਨ ਹਰ ਗੋਰਖ ਕੋ ਉਪਰਾਜਾ, ਸਿੱਖ ਕਰੇ ਤਿਨਹੂ ਬੜ ਰਾਜਾ। ਸਰਵਨ ਫਾਦ ਮੁੰਦਰਾ ਡਾਰੀ, ਹਰ ਕੀ ਪ੍ਰੀਤ ਰੀਤ ਨਾ ਵਿਚਾਰੀ। ਗੋਰਖਨਾਥ ਨੂੰ ਭੇਜਿਆ, ਉਹਨੇ ਆਪਣੇ ਕੰਨ ਪਾੜੇ, ਸਿਰ 'ਚ ਸੋਹਾ ਪਾ ਲਈ। ਜਿਹੜਾ ਉਹਦੇ ਕੋਲ ਗਿਆ, ਉਹਨੇ ਉਹਦਾ ਸਿਰ ਮੁੰਨਿਆ ਤੇ ਉਹਦੇ ਕੰਨ ਪਾੜੇ। ਤੇ ਜਿਹੜੇ ਰਾਜੇ ਸਨ ਨਾ, ਰਾਜੇ ਵੀ ਉਹਦੇ ਕੋਲ ਆਏ ਨੇ। ਭਰਥਰੀ ਵਰਗੇ ਰਾਜੇ ਵੀ ਚਲੇ ਗਏ, ਜਿਹੜੇ ਪਰਜਾ ਨੂੰ ਸੰਭਾਲਦੇ ਨੇ, ਜਿਨ੍ਹਾਂ ਰਾਜਿਆਂ ਨੂੰ ਪਰਜਾ ਆਪਣਾ ਮਾਂ ਬਾਪ ਮੰਨਦੀ ਹੈ। ਆਹ ਤੁਹਾਡੇ ਵਾਲਾ ਵੀ ਰਾਜਾ ਹੈ, ਜਿਹਨੂੰ ਚਾਹ ਵਾਲਾ ਕਹਿੰਦੇ ਨੇ, ਉਹ ਵੀ ਰਾਜਾ ਤੁਹਾਡਾ। ਵੇਖ ਲਓ ਕੀ ਕਰਨ ਡਿਆ। ਉਹਨੇ ਆਖਿਆ ਵੀ ਆ ਇਹਨਾਂ ਨੂੰ ਅੰਨਦਾਤਾ ਕਹਿ ਕਹਿ ਕੇ, ਮਜ਼ਦੂਰ ਕਹਿ ਕਹਿ ਕੇ, ਇਹ ਮਣ ਕੁ ਕਣਕ ਪਾਉਂਦੇ ਨੇ, 50-60 ਮਣ ਕੱਢਦੇ, ਇਹਨਾਂ ਨੂੰ ਠੂਠਾ ਫੜਾਉਣਾ ਹੱਥ 'ਚ। ਲਾਤਾ ਨੇੜੇ ਇਹਨਾਂ ਨੇ, ਪਰ ਸਾਡੀ ਏਕਤਾ ਨਾ ਹੋਣ ਕਾਰਨ ਕਰਕੇ ਸਿੱਖੋ ਅਸੀਂ ਬਰਬਾਦ ਹੋ ਰਹੇ ਹਾਂ। ਬਾਹਰ ਬੈਠੇ ਜਦੋਂ ਇੱਥੇ ਵੀਡੀਓ ਵਾਡੀਓ ਵੇਖਦੇ ਹਾਂ ਨਾ ਤੇ ਡਰ ਆਉਂਦਾ ਹੈ, ਪਰ ਮਮਤਾ ਹੈ। ਮੈਂ 2007 ਦੇ ਵਿੱਚ ਆਪਣਾ ਬਿਜ਼ਨਸ ਕਾਰੋਬਾਰ ਕਰਕੇ ਆਇਆ 7 ਸਾਲਾਂ ਬਾਅਦ। ਸੁਣਿਓ, ਜਦੋਂ ਮੈਂ ਦਿੱਲੀ ਏਅਰਪੋਰਟ ਤੇ ਉਤਰਿਆ ਤੇ ਮੇਰੀ ਮਮਤਾ ਇਸ ਧਰਤੀ ਨਾਲ ਜੁੜੀ, ਭਾਵੇਂ ਤੁਸੀਂ ਮੰਨੋ ਜਾਂ ਨਾ ਮੰਨੋ, ਮੈਂ ਉਤਰਿਆ ਤੇ ਉਹ ਏਅਰਪੋਰਟ ਵਾਲੇ ਬੰਨੇ ਆਈਏ ਨਾ, ਜਿੱਥੋਂ ਜਹਾਜ਼ ਤੋਂ ਉਤਰੀਦਾ, ਤੁਰ ਕੇ ਅੱਗੇ ਇਮੀਗ੍ਰੇਸ਼ਨ ਤੇ ਬਾਅਦ ਚ ਆਪਣਾ ਸਮਾਨ ਚੁੱਕਣਾ ਪੈਂਦਾ। ਤੁਹਾਡੇ ਤੋਂ ਵੀ ਜਿਹੜੇ ਬਾਹਰ ਅੰਦਰ ਜਾਂਦੇ ਉਹਨਾਂ ਨੂੰ ਪਤਾ ਹੈ। ਮੈਂ ਸਮਾਨ ਚੁੱਕਿਆ, ਉਹ ਕਾਰਟ ਤੇ ਰੱਖਿਆ, ਭਾਵ ਕਿ ਰੇਹੜੀ ਤੇ, ਤੇ ਇੱਕਦਮ ਮਮਤਾ ਜਾਗੀ। ਉਹ 7 ਸਾਲ ਬਾਅਦ ਮੈਂ ਇਸ ਧਰਤੀ ਤੇ ਆਇਆ ਤੇ ਮੈਂ ਧਰਤੀ ਨੂੰ ਹੱਥ ਲਾ ਕੇ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਨਮਸਕਾਰ ਕੀਤੀ, ਵਾਹਿਗੁਰੂ, ਇਸ ਧਰਤੀ ਤੇ ਜੰਮ ਕੇ ਜਵਾਨੀ ਭੋਗ ਕੇ ਗਿਆ। ਸੰਗਤ ਜੀ, ਮੈਂ ਜਵਾਨੀ ਭੋਗ ਕੇ ਤੇ ਬੁਢੇਪੇ 'ਚ ਹੀ ਗਿਆ ਉੱਥੇ। ਇੱਕ ਵੱਡੀ ਸਾਰੀ ਪੱਗ ਵਾਲਾ ਕੋਈ ਰਾਜਸਥਾਨੀ ਸੀ, ਬੜੇ ਸਟਾਰ ਲੱਗੇ ਸੀ ਤੇ ਉਹਨੇ ਤਕੜਾ ਹਥਿਆਰ ਵੀ ਪਾਇਆ ਸੀ ਤੇ ਉਹ ਆਇਆ, "ਸਰਦਾਰ ਜੀ, ये क्या बोल रहे हैं, क्या कर रहे हैं, क्या बोल रहे हैं, गुनगुना रहे हैं?"
ਮੈਂ ਥੋੜ੍ਹਾ ਜਿਹਾ ਹੋਰ ਤਰ੍ਹਾਂ, ਮੈਂ ਕਿਹਾ ਵੀ ਕੀ ਗੱਲ, ਮੈਂ ਕੋਈ ਗਲਤੀ ਕੀਤੀ ਹੈ? ਮੈਂ ਕਿਹਾ ਨਹੀਂ ਸਰ, ਮੈਂ ਬਹੁਤ ਲੰਬੇ ਸਮੇਂ ਦਾ ਇਸ ਧਰਤੀ ਤੋਂ ਵਿਛੜ ਗਿਆ ਹਾਂ ਤੇ ਮੈਂ ਇੱਥੇ ਜੰਮਿਆ ਪਲਿਆ, ਇਸ ਮਿੱਟੀ ਨਾਲ ਸਾਡਾ ਮੋਹ ਹੈ, ਮੈਂ ਧਰਤੀ ਨੂੰ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਨਮਸਕਾਰ ਕੀਤੀ ਆ ਕਿ ਸਾਡੇ ਪਾਪੀਆਂ ਦਾ, ਜ਼ਾਲਮਾਂ ਦਾ ਭਾਰ ਚੁੱਕਣ ਵਿੱਚ ਸਮਰੱਥ ਹੈ, ਡੋਲਦੀ ਨਹੀਂ ਹੈ। ਮੈਂ ਨਮਸਕਾਰ ਕੀਤੀ ਆ। ਕਹਿੰਦੇ, "क्या बात है।" ਉਸਨੇ ਗਨ ਹੱਥ 'ਚ ਫੜੀ ਸੀ, ਮੋਢੇ ਤੇ ਪਾ ਕੇ ਕਹਿੰਦਾ, "ਸਰਦਾਰ ਜੀ, ਮੇਰੇ ਗਲੇ ਲੱਗੀ, ਹੱਗ you me, hug you me" ਕਰ ਰਿਹਾ, ਅੱਧੀ ਇੰਗਲਿਸ਼ ਅੱਧੀ ਹਿੰਦੀ, क्या बात है। ਮੇਰੀ ਮਮਤਾ ਹੈ, ਮੈਂ ਆਇਆ। ਗੁਰੂ ਸਾਹਿਬ ਕਹਿੰਦੇ ਨੇ, ਪੁਨ ਹਰ ਗੋਰਖ ਕੋ ਉਪਰਾਜਾ, ਸਿੱਖ ਕਰੇ ਤਿਨਹੂ ਬੜ ਰਾਜਾ, ਸਰਵਣ ਫਾਰ ਦੋਇ ਮੁੰਦਰਾ ਡਾਰੀ, ਹਰ ਕੀ ਪ੍ਰੀਤ ਰੀਤ ਨਾ ਵਿਚਾਰੀ। ਉਹਨੇ ਵੀ ਕੋਈ ਕੰਮ ਚੱਜ ਦਾ ਨਹੀਂ ਕੀਤਾ, ਚੰਗੇ ਬੰਦਿਆਂ ਦੇ ਸਿਰ ਸੁਰ ਮੁੰਨ ਤੇ ਕੰਨਾਂ 'ਚ ਮੁੰਦਰਾਂ ਪਾਤੀਆਂ ਤੇ ਮੰਗਣ ਲਾਤੇ, ਮੰਗਣ ਲਾਤੇ। ਫਿਰ ਉਹ ਤੋਂ ਬਾਅਦ ਕਿਹਨੂੰ ਭੇਜਿਆ? ਪੁਨ ਹਰ ਰਾਮਾਨੰਦ ਕੋ ਕਰਾ, ਭੇਸ ਬੈਰਾਗੀ ਕੋ ਜਿਨ ਧਰਾ, ਕੰਠੀ ਕੰਠ ਕਾਠ ਕੀ ਡਾਰੀ, ਹਰ ਕੀ ਪ੍ਰੀਤ ਰੀਤ ਨਾ ਵਿਚਾਰੀ। ਉਹਨੇ ਵੀ ਮਾਲਾ ਹੱਥਾਂ 'ਚ ਫੜਾਤੀ। ਮਾਲਾ ਕੋਈ ਮਾੜਾ ਸ਼ਬਦ ਨਹੀਂ ਹੈ, ਪਰ ਮਾਲਾ, ਇੱਕ ਹੱਥ ਮਾਲਾ ਤੇ ਦੂਜੇ ਹੱਥ ਛੁਰੀ, ਉਹ ਨਹੀਂ ਸ਼ੋਭਾ। ਇਹ ਕੰਮ ਚੱਲਿਆ ਹੈ। ਜਦੋਂ ਬਾਬਰ ਆਇਆ ਨਾ, ਬਾਬਰ ਆਣੀ ਫਿਰ ਗਈ ਕੋਇਰ ਨਾ ਰੋਟੀ ਖਾਏ, ਉਦੋਂ ਵੀ ਉਹਨਾਂ ਲੋਕਾਂ ਨੇ, ਕਥਾ ਮੇਰੀ ਵੱਧ ਜਾਣੀ ਹੈ, ਟਾਈਮ ਵੱਧ ਜਾਣਾ, ਮੈਂ ਸੰਕੋਚ ਰਿਹਾ, ਥੱਲੇ ਮਿਟ ਨਹੀਂ ਰਹੀ ਕਹਾਣੀ, ਆ ਨਹੀਂ ਰਹੀ, ਸੁਣਿਓ। ਬਾਬਰ ਨੇ ਖੂਬ ਇਸ ਧਰਤੀ ਨੂੰ ਲੁੱਟਿਆ ਕੁੱਟਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਛਾਤੀ ਡਾਹ ਕੇ ਉਸ ਨਾਲ ਗੱਲਾਂ ਕਰਨੀਆਂ ਪਈਆਂ। ਅੱਜ ਤੁਹਾਡੇ ਸ਼ਸਤਰਾਂ ਤੇ, ਤੁਹਾਡੇ ਕਕਾਰਾਂ ਤੇ, ਸਕੂਲਾਂ ਦੇ ਵਿੱਚ ਕੜਿਆਂ ਤੇ ਕਕਾਰਾਂ ਤੇ ਪਾਬੰਦੀਆਂ ਲੱਗਦੀਆਂ ਨੇ। ਤੁਸੀਂ ਗੁਰੂ ਨਾਨਕ ਸਿੰਘ ਸਾਹਿਬ ਨੂੰ ਮੰਨਿਆ ਕਰੋ, ਉਹ ਕੋਈ ਸ਼ਸਤਰ ਨਹੀਂ ਸੀ ਕੋਲ ਰੱਖਦਾ। ਦਸਵੇਂ ਪਾਤਸ਼ਾਹ ਤਾਂ।